ਵੀਰ ਜੀ, ਕਈ ਦਿਨਾਂ ਦੇ ਫੋਨ ਆਈ ਜਾਂਦੇ ਤੇ ਬਾਹਰਲੇ ਆਪਣੇ ਕਾਤਰ ਤੋਂ ਬਾਈ ਮੰਗਾ ਜੀ ਬੈਠੇ ਨੇ ਉੱਥੇ, ਆਪਣੇ ਬਾਹਰਲੇ ਦੇਸ਼ ਬਾਈ ਮੰਗਾ ਜੀ, ਨਕੋਦਰ ਕੰਨੀ ਪਿੰਡ ਹੈ ਉਹਨਾਂ ਦਾ, ਉਹ ਆਪਣੇ ਨੂਰ ਮਹਿਲ, ਨੂਰ ਮਹਿਲ ਪਿੰਡ ਹੈ ਉਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂ ਜੀ, ਹਾਂ ਜੀ, ਹਾਂ ਜੀ। ਉਹਦੇ ਜਿਹੜੇ ਪੁਰਾਣੇ ਯਾਰ ਹਾਂਜੀ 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 ਹਾਂਜੀ।
ਬਹੁਤ ਵਧੀਆ ਇਨਸਾਨ ਨੇ, ਰੋਜ਼ ਫਰਮਾਇਸ਼ ਕਰਦੇ ਨੇ ਬਾਈ ਇਸਮਾਇਲ ਜੀ ਦੇ ਘਰੇ ਜਾਓ, ਬਾਈ ਇਸਮਾਇਲ ਜੀ ਦੇ ਘਰੇ ਜਾਓ, ਵੀ ਸਾਡੇ ਯਾਰ ਮਿੱਤਰ ਤੇ ਬਹੁਤ ਵਧੀਆ ਇਨਸਾਨ ਤੇ ਨਾਲ ਤੀ ਆਪਣਾ ਰੋਜ਼ ਮੇਲਿਆਂ ਗੇਲਿਆਂ 'ਚ ਫਿਰਦਾ ਤੇ ਰੋਜ਼ ਮੰਡੀਆਂ 'ਚ ਫਿਰਦਾ, ਮੈਨੂੰ ਐਡਾ ਕੰਨੇ ਨਹੀਂ ਲੱਭਿਆ ਕਿਸੇ ਬੱਕਰੀ ਦਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਸਹੀ ਆ ਗੱਲ।
ਤੇ ਪੁਰਾਣਾ ਖਰਨਾ ਤੁਸੀਂ ਹਜੇ ਸਾਹਮਣੇ ਬਹੁਤ ਬੈਠੇ ਹੋ।
ਸਾਹਮਣੇ। ਹਾਂ ਜੀ, ਹਾਂ, ਇਹ ਨਹੀਂ ਕਮਾਉਂਦੇ ਅਸੀਂ ਜਿੰਨਾ ਚੱਕਰ ਜਿਉਂਦੇ ਆ।
ਜਨਾਬ, ਤੁਹਾਡਾ ਧੰਨਵਾਦ ਕਰਦਾ ਮੈਂ, ਤੁਸੀਂ ਇੰਨਾ ਖਰਨਾ ਇੰਨੇ ਸਾਲਾਂ ਪਿੱਛੋਂ ਇਹ ਕਿੱਥੇ ਲਕੋਈ ਬੈਠੇ ਸੀ?
ਹਾਂ ਜੀ,
ਕਿਹੜੀ ਪੇਟੀ ਦੇ ਵਿੱਚ ਬੰਦ ਰੱਖਦੇ ਹੋ ਤੁਸੀਂ?
ਬਾ ਪੇਟ
ਪੁਰਾਣੇ ਦੋਸਤੋ, ਅੱਜ ਬਹੁਤ ਸਾਲਾਂ ਦੇ ਵਿਛੜੇ ਸੱਜਣ ਮਿਲੇ ਹੋ ਤੁਸੀਂ ਮੈਨੂੰ, ਬਹੁਤ ਚਿਰਾਂ ਦੇ, ਉਦੋਂ ਤਾਂ ਤੁਹਾਡੇ ਤੇ ਪੂਰੀ ਜਵਾਨੀ ਟਹਿਲਦੀ ਸੀ
ਬਹੁਤ ਚਿਰਾਂ ਦੇ ਮਿਲੇ ਨੇ ਸਾਨੂੰ। ਹਾਂ, ਹੜਾ।
ਦਾ ਝੋਲਾ ਰੋਡ ਕਰ
ਤੇ ਬਹੁਤ ਅੱਜ ਤੁਹਾਨੂੰ ਕੀ ਹੋ ਗਿਆ, ਬਸ ਜਮਾ ਲਿੱਸੇ ਹੋ ਗਏ ਤੁਸੀਂ?
ਆ ਗੋਡੇ ਦੁਖਦੇ, ਰੇਸ਼ਾ।
ਅੱਛਾ, ਗੋਡੇ ਦੁਖਦੇ, ਰੇਸਾ ਪੈ ਗਿਆ।
ਹਾਂ, ਰੇਸ਼ਾ, ਹਾਂ।
ਕਰਮਾ ਡੋਲ ਮਿਲਦੀ ਆ।
ਤੇ ਹੁਣ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਬਾਈ ਲਵੇ ਆਇਆਂ ਨੂੰ?
ਕਾ ਬੂਟਿਆ ਗੀਤ ਲਾ ਦੇਗਾ ਯਾਰ ਤੇਰਾ
ਮੈਨੂੰ 10 ਕੁ ਦਿਨ ਹੋ ਗਏ।
ਅੱਛਾ, 10 ਕੁ ਦਿਨ, 10 ਕੁ ਦਿਨ ਹੋ ਗਏ।
ਕਾਰਣਾ ਦੇ ਯਾਰ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦਾ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਬੇਨੜਾ ਤੇ ਸਮੈਲ ਗੁੱਜਰ ਜੀ ਦੇ ਘਰੇ।
ਬਾਈ ਸਮੈਲ ਧੂਰੀ ਵਾਲੇ ਦੇ,
ਬਾਈ ਸਮੈਲ ਧੂਰੀ ਵਾਲੇ ਤੇ ਹੁਣ ਬੇਨੜੇ ਰਹਿੰਦੇ ਨੇ, ਉਹਨਾਂ ਦੇ ਘਰੇ ਪਹੁੰਚੇ ਹੋਏ ਆ ਤੇ ਬੱਕਰੀਆਂ ਦੀ ਵੀਡੀਓ ਬਣਾਵਾਂਗੇ ਅੱਜ ਉਹਨਾਂ ਦੀਆਂ।
ਬਾਈ ਮੰਗਾ ਜੀ ਦੀ ਬਦੌਲਤ।
ਹਾਂ, ਬਾਈ ਮੰਗਾ ਜੀ ਦੀ ਬਦੌਲਤ, ਜਿਨ੍ਹਾਂ ਨੇ ਸਾਨੂੰ ਸਪੈਸ਼ਲ ਕਿਹਾ ਵੀ ਉਹਨਾਂ ਦੇ ਘਰ ਪਰਿਵਾਰ ਦੀ, ਤੇ ਦੋ ਵੀਡੀਓ ਪਾਵਾਂਗੇ, ਘਰ ਦੀ ਅਲੱਗ ਤੇ ਅੱਜ ਉਹਨਾਂ ਦੀਆਂ ਬੱਕਰੀਆਂ ਦੀ ਅਲੱਗ ਵੀਡੀਓ ਬਣਾ ਕੇ ਪਾਵਾਂਗੇ। ਤੇ ਹਾਂਜੀ, ਸਤਿ ਸ੍ਰੀ ਅਕਾਲ ਸਬਰੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਭ ਵਧੀਆ ਜੀ?
ਅੱਲਾ ਦਾ ਸ਼ੁਕਰ ਆ ਜੀ।
ਅੱਜ ਦੇ ਸਮੇਂ 'ਚ ਕਿੰਨੀਆਂ ਕੁ ਬੱਕਰੀਆਂ ਰੱਖਦੇ ਹੋ ਜੀ?
ਨਾਲ ਤੁਸੀਂ
ਬੱਕਰੀਆਂ ਇਹ ਹੈਗੀਆਂ ਸਾਡੇ ਲਵੇ 40 ਦਾ ਗੇੜ ਵੀਰੇ।
ਇਹ ਵੀ ਪੁਰਾਣੀ ਆਪਣੀ ਸ਼ੁਰੂ ਤੋਂ ਨਸਲ ਉਹੀ ਚੱਲਦੀ ਆ ਰਹੀ ਹੈ ਜਾਂ ਬਦਲ ਬਦਲਤੀ?
ਹਾਂ ਜੀ, ਉਹੀ। ਨਾ ਨਾ ਨਾ, ਉਹੀ ਨਸਲ ਚੱਲਦੀ ਹੈ ਜੀ।
ਉਹੀ ਜੀ ਵੀ।
ਲਾਣੇਦਾਰ ਦੀਆਂ ਇਹ ਲਿਆਂਦੀਆਂ ਹੋਈਆਂ ਨਿਸ਼ਾਨੀਆਂ ਆਪਾਂ ਨੇ ਸਾਂਭ ਕੇ ਰੱਖੀਆਂ ਨੇ, ਹੋਰ ਨਸਲ ਨਹੀਂ ਇਹਨਾਂ 'ਚ ਬਾੜੀ।
ਵੀ ਗਮਾਉਣੀਆਂ ਤਾਂ ਨਹੀਂ ਇਹ ਤੁਹਾਨੇ?
ਕੈ ਪੀੜ੍ਹੀਆਂ ਹੋ ਗਈਆਂ ਜੀ?
ਹਾਂਜੀ।
ਗਮਾਉਂਦੇ ਤਾਂ ਨਹੀਂ ਇਹ ਨਸਲ ਨੂੰ?
ਨਾ ਜੀ ਨਾ, ਇਹ ਨਹੀਂ ਕਮਾਉਂਦੇ।
ਅੱਛਾ ਜੀ।
ਕੈ ਪੀੜ੍ਹੀਆਂ ਹੋ ਗਈਆਂ ਜੀ?
ਪੀੜ੍ਹੀਆਂ ਸਾਡੀਆਂ ਤੀਜੀਆਂ ਹੋ ਗਈਆਂ ਜੀ, ਮੇਰੀਆਂ ਗੱਲਾਂ ਮੇਰੇ ਦਾਦੇ ਤੋਂ ਸੁਣਦੇ ਤੱਕ ਦੀਆਂ।
ਅੱਛਾ ਜੀ।
ਅੱਛਾ, ਮੇਰਾ ਖਿਆਲ
ਹਾਂ ਜੀ।
ਵੀ ਤੀਜੀ ਪੀੜ੍ਹੀ ਤੋਂ ਕੰਮ ਕਰਦੇ ਆ ਰਹੇ ਹੋ।
ਜੀ ਪਾਕਿਸਤਾਨ ਹੱਲਾ ਪਏ ਨੂੰ ਤਾਂ ਇਹ ਆਪਣੀ ਦੇਸ਼ ਬਦਲੀ ਹੋਏ ਨੂੰ ਮੇਰਾ ਖਿਆਲ ਜੀ ਤਿੰਨ ਕੁ ਪੀੜ੍ਹੀਆਂ ਹੀ ਹੋਈਆਂ ਹੋਣੀਆਂ।
ਹਾਂ, ਉਹ ਹੱਲਿਆਂ ਦੇ ਹਿਸਾਬ ਨਾਲ ਤਾਂ ਫਿਰ ਸਾਡੀਆਂ ਚੌਥੀਆਂ ਪੂੜੀਆਂ ਹੋ ਗਈਆਂ, ਸਾਡਾ ਪੜਦਾਦਾ ਹੁੰਦਾ ਸੀਗਾ।
ਚੌਥੀ ਪੀੜ੍ਹੀ ਹੁਣ ਚੱਲਣ ਵਾਲੀ ਹੈ ਜੀ।
ਹਾਂ
ਹਾਂ, ਚੱਲਣ ਵਾਲੀ ਹੈ ਜੀ ਚੌਥੀ
ਚੱਲਣ ਵਾਲੀ ਹੈ ਚੌਥੀ ਪੀੜ੍ਹੀ।
ਹਾਂ
ਪੀੜ੍ਹੀ। ਤੁਸੀਂ ਸਬਰੂ ਜੀ ਬਾਈ ਤੇ ਅੱਜ ਇੱਥੋਂ Dirba Punjab Raju Goat Farm ਵੀ ਪਹੁੰਚੇ ਨੇ ਇੱਥੇ, ਤੇ ਬਾਈ ਕੈਮਰੇ ਵਾਲਿਆਂ ਦੀ ਟੀਮ ਵੀ ਪਹੁੰਚੀ ਹੋਈ ਹੈ ਤੁਹਾਡੇ ਲਵੇ ਜੀ।
ਹਾਂ ਹਾਂ ਜੀ।
ਬਾਈ ਜੀ, ਤੁਸੀਂ ਇਹ ਬੱਕਰੀਆਂ ਬੜੀਆਂ ਸਾਂਭ ਕੇ ਰੱਖੀਆਂ।
ਬੱਕਰੀਆਂ ਜੀ ਇਹ ਲਾਣੇਦਾਰ ਦੀ ਨਿਸ਼ਾਨੀਆਂ, ਅਸੀਂ ਨੇ ਆਪਦਾ ਸ਼ੌਂਕ ਨਹੀਂ ਪੂਰਿਆ, ਉਹਦੀ ਨਿਸ਼ਾਨੀਆਂ ਸਾਂਭੀਆਂ ਨੇ।
ਅੱਛਾ ਜੀ, ਕਿੰਨੇ ਸਾਲ ਦੀ ਉਮਰ ਹੋ ਗਈ ਬਾਈ ਜੀ ਤੁਹਾਡੀ?
ਹਾਂ, ਮੇਰੀ ਸਾਲ 35 ਸਾਲ ਦੀ ਉਮਰ ਹੋ ਗਈ ਜੀ।
35 ਸਾਲ ਦੀ।
ਹਾਂ ਜੀ।
ਵਾਹ ਬਈ ਵਾਹ, ਮੇਰੀ ਤਾਂ ਫਿਰ 70 ਦੇ ਲਵੇ ਲੱਗ ਰਹੀ ਹੈ।
ਹਾਂ ਜੀ।
ਸ਼ਾਬਾਸ਼ ਮਾਂ ਦਾ ਪੁੱਤਾ, ਬੜੀ ਲਾਣੇਦਾਰ ਦੀ ਪਾਲ ਪਕਾ ਰਿਹਾ ਤੂੰ।
ਹਾਂ ਜੀ, ਹਾਂ ਹਾਂ ਹਾਂ।
ਮਾਲ ਤੇਰਾ ਬਹੁਤ ਸੋਹਣਾ ਹੈ।
ਹਾਂ ਜੀ।
ਤੇ ਆਪ ਹੀ ਚਾਰਦਾ ਕਿ ਪਾਲੀ ਰੱਖਿਆ ਹੈ?
ਨਾ, ਆਪ ਝਾਰਦਾ ਜੀ।
ਅੱਛਾ ਜੀ।
ਹਾਂ ਜੀ, ਆ ਭਾਣਜਾ ਹੁੰਦਾ ਨਾਲ ਮੇਰੇ।
ਅੱਛਾ ਜੀ, ਭਾਣਜਾ ਇਹ?
ਹਾਂ ਹਾਂ ਜੀ।
ਠੀਕ ਹੈ ਜੀ। ਤੇ ਸਾਨੂੰ ਤਾਂ ਵੀਰ ਜੀ ਕਈ ਦਿਨਾਂ ਦੇ ਫੋਨ ਆਈ ਜਾਂਦੇ ਤੇ ਬਾਹਰਲੇ ਆਪਣੇ ਕਾਤਰ ਤੋਂ ਬਾਈ ਮੰਗਾ ਜੀ ਬੈਠੇ ਨੇ ਉੱਥੇ, ਆਪਣੇ ਬਾਹਰਲੇ ਦੇਸ਼ ਬਾਈ ਮੰਗਾ ਜੀ, ਨਕੋਦਰ ਕੰਨੀ ਪਿੰਡ ਹੈ ਉਹਨਾਂ ਦਾ, ਉਹ ਆਪਣੇ ਨੂਰ ਮਹਿਲ, ਨੂਰ ਮਹਿਲ ਪਿੰਡ ਹੈ ਉਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂ ਜੀ, ਹਾਂ ਜੀ। ਹਾਂ ਜੀ, ਉਹਦੇ ਜਿਹੜੇ ਪੁਰਾਣੇ ਯਾਰ ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਇਨਸਾਨ ਨੇ, ਰੋਜ਼ ਫਰਮਾਇਸ਼ ਕਰਦੇ ਨੇ ਬਾਈ ਇਸਮਾਇਲ ਜੀ ਦੇ ਘਰੇ ਜਾਓ, ਬਾਈ ਇਸਮਾਇਲ ਜੀ ਦੇ ਘਰੇ ਜਾਓ, ਵੀ ਸਾਡੇ ਯਾਰ ਮਿੱਤਰ ਤੇ ਬਹੁਤ ਵਧੀਆ ਇਨਸਾਨ ਤੇ ਨਾਲ ਤੇ ਆਪਣਾ ਛੋਟੀ ਲਲਤ ਵਾਲਾ ਰੋਡਾ ਤੇ ਨਾਲ ਅਲੀ ਸ਼ੇਰ ਅਸਮੇ ਦਾ ਭਾਈ ਕਾਲੀ ਪੱਗ ਵਾਲਾ, ਤੇ ਉਹਨਾਂ ਦੇ ਘਰ ਜਾਂਦੇ ਰਹੇ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ ਨੇ ਤੇ ਬਹੁਤ ਵਧੀਆ ਇਨਸਾਨ ਤੇ ਉਹ, ਤੇ ਉਹਨਾਂ ਦੀਆਂ ਯਾਰੀਆਂ ਉਹ ਪਗਾ ਰਹੇ ਨੇ ਤੇ ਉਹਨਾਂ ਦੀ ਬਦੌਲਤ ਅਸੀਂ ਅੱਜ ਪਹੁੰਚੇ ਆ ਤੁਹਾਡੇ ਲਵੇ ਤੁਹਾਡਾ ਮਾਲ ਦੇਖਣ।
ਹਾਂ ਜੀ। ਹਾਂ ਜੀ। ਹਾਂ ਜੀ। ਹਾਂ। ਠੀਕ ਹੈ ਜੀ। ਹਾਂ ਜੀ। ਹਾਂ ਜੀ। ਹਾਂ ਜੀ। ਹਾਂ ਜੀ।
ਤੁਹਾਡੇ ਮਾਲ ਦੀਆਂ ਗਾਨੀਆਂ ਪਾਕਿਸਤਾਨ ਦੀਆਂ, ਬਾਈ ਇਸਮਾਇਲ ਜੀ ਪਾਕਿਸਤਾਨ ਨੂੰ ਲਿਆਉਂਦਾ ਹੁੰਦਾ, ਪਾਕਿਸਤਾਨ ਬਾਈ ਜੀ ਜਾਂਦੇ ਹੁੰਦੇ ਪਰਮਿਟ ਕਰਾ ਕੇ, ਵੀਜ਼ਾ ਲਵਾ ਕੇ,
ਹਾਂ ਜੀ। ਉਰੇ ਆ ਪੁੱਤ, ਉਰੇ ਆ।
ਤੇ ਬਹੁਤ ਵਧੀਆ ਇਨਸਾਨ ਤੇ ਉਹ।
ਹਾਂ ਜੀ।
ਤੇ ਬਾਈ ਜੀ ਫਿਰ ਆਹ ਬੱਕਰੀਆਂ ਤੁਹਾਡੀਆਂ ਕਿੰਨੀਆਂ ਨੇ ਸਾਰੀਆਂ?
ਇਹ ਸਾਰੇ ਟੋਟਲ ਪਸ਼ੂ ਸਾਡੇ 50 ਨੇ ਜੀ।
50। ਛੇਲੀਆਂ ਕਿੰਨੀਆਂ ਨੇ ਛੋਟੀਆਂ?
ਸੇਲੀਆਂ ਨੇ ਹੈਗੀਆਂ ਜੀ 17।
ਤੇ ਉਹ ਮੀਡਾ ਵੀ ਰੱਖਿਆ ਤੁਹਾਡਾ ਜੀ?
ਹਾਂ ਜੀ, ਮੀਡਾ ਵੀ ਰੱਖਿਆ ਹੈ।
ਖੱਸੀ ਆਂਡੂ?
ਆਹ ਖੱਸੀ ਆ ਜੀ।
ਅੱਛਾ ਜੀ।
ਹਾਂ ਜੀ।
ਤੇ ਆ ਮੱਝ ਵੀ ਤੁਹਾਡੀ ਹੈ ਜੀ?
ਹਾਂ, ਮੱਝ ਵੀ ਸਾਡੀ ਆ ਜੀ।
ਵਾਹ ਬਈ ਵਾਹ, ਬਹੁਤ ਵਧੀਆ ਬਾਈ ਦਾ ਮਾਲ ਹੈ ਤੇ ਵਧੀਆ ਜਹਾਲ ਹੈ।
ਹਾਂ ਜੀ।
ਹਾਂਜੀ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ, ਸਤਿ ਸ੍ਰੀ ਅਕਾਲ।
ਤਾਰੀ ਜੀ, ਸਤਿ ਸ੍ਰੀ ਅਕਾਲ। ਤੁਸੀਂ ਭਾਈ ਸਾਹਿਬ ਪਹਿਲਾਂ ਮੇਰੇ ਕਈ ਸਾਲ ਪੁਰਾਣੇ ਦੋਸਤ ਹੋ, ਅੱਜ ਬਹੁਤ ਸਾਲਾਂ ਦੇ ਵਿਛੜੇ ਸੱਜਣ ਮਿਲੇ ਹੋ ਤੁਸੀਂ ਮੈਨੂੰ, ਬਹੁਤ ਚਿਰਾਂ ਦੇ, ਉਦੋਂ ਤਾਂ ਤੁਹਾਡੇ ਤੇ ਪੂਰੀ ਜਵਾਨੀ ਕਹਿਲ ਦਿੱਤੀ
ਬਹੁਤ ਚਿਰਾਂ ਦੇ ਮਿਲੇ ਨੇ ਆਪਾਂ। ਹਾਂ,
ਝੋਲਾ ਲੋਡ ਕਰ ਦੇ।
ਤੇ ਬਹੁਤ ਅੱਜ ਤੁਹਾਨੂੰ ਕੀ ਹੋ ਗਿਆ, ਬਸ ਜਮਾ ਲਿੱਸੇ ਹੋ ਗਏ ਤੁਸੀਂ?
ਆ ਗੋਡੇ ਦੁਖਦੇ, ਰੇਸ਼ਾ।
ਅੱਛਾ, ਗੋਡੇ ਦੁਖਦੇ ਨੇ, ਰੇਸਾ ਪੈ ਗਿਆ।
ਹਾਂ, ਰੇਸ਼ਾ, ਹਾਂ।
ਕਰਮਾ ਡੋਲ ਮਿਲਦੀ ਆ।
ਤੇ ਹੁਣ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਬਾਈ ਲਵੇ ਆਇਆਂ ਨੂੰ?
ਕਾ ਬੂਟਿਆ ਗੀਤ ਲਾ ਦੇਗਾ ਯਾਰ ਤੇਰਾ
ਮੈਨੂੰ 10 ਕੁ ਦਿਨ ਹੋ ਗਏ ਜੀ।
ਅੱਛਾ, 10 ਕੁ ਦਿਨ, 10 ਕੁ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ।
ਕਾਰੜਾ ਦੇ ਯਾਰ।
ਹਾਂ ਜੀ।
ਤੇ ਹੁਣ ਪਹਿਲਾਂ ਕਿੱਥੇ ਤੇ ਤੁਸੀਂ?
ਅੱਠ ਦੀ ਬਣਾ ਦੇ ਇਹਦੀ ਪੂਰੀ ਖੁੱਲੀ ਜੀ ਪਿੱਛੇ ਨੂੰ ਹੋ ਗਈ।
ਪਹਿਲਾਂ ਚੰਗਾਲ ਰਹਿੰਦਾ ਸੀ ਜੀ।
ਹਾਂ ਵੀਰੇ, ਇਹਦੀ।
ਚੰਗਾਲ ਥਾਲਾ। ਤੇ ਹੁਣ ਬਾਈ ਲਵੇ ਰਹੋਗੇ?
ਇਹਦੇ ਕੋਲ ਹੀ ਆ ਜੀ ਹੁਣ ਤਾਂ।
ਤੁਹਾਡੀਆਂ ਕਿੰਨੀਆਂ ਬੱਕਰੀਆਂ ਨੇ ਇਹਨਾਂ ਚ?
ਨਹੀਂ ਨਹੀਂ, ਅੱਠ ਤਾਂ ਇੱਧਰ ਬੈਠੇ ਹੋਏ।
ਚਲੋ ਇੱਥੇ ਟਿੱਕੇ ਰਹੇਗਾ ਹੁਣ, ਵਧੀਆ ਛਾਂ ਹੈ ਡੇਕਾਂ ਦੀ, ਵਧੀਆ ਮਾਲ ਪਸ਼ੂ ਚਾਰਿਆ ਕਰ, ਇਹਦੇ ਨਾਲ ਰਿਹਾ ਕਰ, ਜਿੱਦੇ ਥੱਕ ਜੇ ਘਰੇ ਰਹਿ ਜਾ ਕਰ।
ਹਾਂ ਜੀ। ਨਾ ਲੋਟ ਆ ਜੀ। ਨਾ, ਇਹ ਤਾਂ ਹੌਲੀ ਹੌਲੀ ਫਿਰੀ ਜਾਂਦਾ ਤਾਂ।
ਕਿਉਂ ਘਰੇ ਬੈਠਾ ਤਾਂ ਕੁੱਤਾ ਵੀ ਵਫਾਦਾਰ ਹੁੰਦਾ ਹੈ, ਤੂੰ ਤਾਂ ਇਨਸਾਨ ਹੈ।
ਹਾਂ, ਜਿਹਨੂੰ ਮੇਮਣਿਆਂ ਤੇ ਛੱਡ ਦਾਂਗੇ ਜੀ, ਛੋਟੇ ਬੱਚਿਆਂ ਤੇ।
ਘਰੇ ਫਿਰ ਜੀ ਨਹੀਂ ਲੱਗਦਾ ਜੀ ਬੱਕਰੀ ਨਾ ਮੇਰਾ ਮਾਲ ਚਲਾਉਣਾ।
ਤੇ ਚਲੋ ਠੀਕ ਹੈ ਜੀ। ਹਾਂ ਬਾਈ ਸਬਰੂ ਜੀ, ਆ ਬੱਕਰੀਆਂ ਦਿਖਾਓ ਕਿਹੜੀ ਨਸਲ ਦੀਆਂ ਨੇ।
ਹਾਂ ਜੀ। ਇਹ ਬੱਕਰੀਆਂ ਅੰਬਰਸਰੀਆਂ ਨੇ ਜੀ, ਪਿਓਰ।
ਅੱਛਾ ਜੀ, ਪਿਓਰ ਅੰਬਰਸਰੀ ਹੈ।
ਹਾਂ ਜੀ।
ਕੈ ਦੰਦ ਪਲੱਸ ਹੋ ਗਈ ਜੀ ਇਹ?
ਇਹ ਦੰਦ ਤਾਂ ਨਹੀਂ ਦੇਖਿਆ ਜੀ ਅਸੀਂ ਨੇ।
ਪੂਰੇ ਹੋ ਗਈ ਜੀ।
ਪੂਰੇ ਹੋ ਗਈ, ਹਾਂ ਜੀ।
ਤੇ ਅੰਬਰਸਰੀ ਪਿਓਰ ਹੈ ਜੀ ਬੱਕਰੀ ਬਾਈ ਦੀ, ਚਿਤਲੀ ਸ਼ੇਰੀ।
ਹਾਂ ਜੀ, ਹਾਂ ਹਾਂ ਜੀ। ਹਾਂ ਜੀ।
ਤੇ ਆਹ ਜੀ ਪੂਰੇ ਦੰਦ ਹੋ ਗਈ, ਇਹ ਲਾਲ ਡੱਬੀ ਪੂਰੀ ਹੈ।
ਇਹ ਵੀ ਪੂਰੇ ਦੰਦ ਹੋ ਗਈ ਜੀ, ਇਹ ਵੀ ਅੰਬਰਸਰੀ ਆ। ਹਾਂ ਜੀ।
ਹਾਂਜੀ, ਪੂਰੇ ਦੰਦ ਹੋ ਗਈ, 6 ਦੰਦ ਬਾਈ ਦੀ ਬੱਕਰੀ।
ਹਾਂ ਜੀ।
ਤੇ ਤੁਹਾਡਾ ਇੱਕ ਬੱਕਰਾ ਦਿਖਾਓ ਜੀ ਸਾਨੂੰ, ਛੇਲਾ ਬਹੁਤ ਸੋਹਣਾ ਸੀ ਤੁਹਾਡੇ ਕਿੱਥੇ ਹੈ ਜੀ?
ਹਾਂ ਜੀ।
ਲਿਆਓ ਫੜ ਕੇ।
ਆ ਬੈਠਾ ਜੀ।
ਆਹ ਪੱਠ ਦਿਖਾ
ਆ ਬੈਠਾ
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਕਾਲੀ।
ਕਿਹੜੀ ਕਾਲੀ?
ਇਹ ਪੱਠ ਦੇ ਕੰਨ ਬਹੁਤ ਬੜੇ ਨੇ ਜੀ।
ਇਹਦੇ ਜੀ? ਹਾਂ ਜੀ।
ਹਾਂ ਜੀ, ਕੰਨ ਕਿੱਥੋਂ ਲਿਆਏ ਹੋ ਜੀ ਤੁਸੀਂ?
ਇਹ ਕੰਨ ਤਾਂ ਲਾਣੇਦਾਰ ਲਿਆਇਆ ਜੀ, ਪਤਾ ਨਹੀਂ ਕਿੱਥੋਂ ਬਾਗਾਂ ਚੋਂ ਕੋਲਾਂ ਲੈ ਕੇ ਆਇਆ ਉਹ।
ਮੇਰਾ ਖਿਆਲ ਤਾਂ ਜੀ ਇਹ ਕੰਨੇ 18 ਇੰਚ ਹੋਣੇ।
ਇਹਦਾ ਸਾਡੇ ਲਵੇ ਤੀਜੀ ਪੀੜ੍ਹੀ। ਹਾਂ ਜੀ।
18-19 ਇੰਚ ਦਾ ਬਾਈ।
ਫੜਿਓ ਜੀ ਇੱਥੋਂ ਇਹਨੂੰ।
ਛੱਡ ਦੋ ਜੀ।
ਬਹੁਤ ਕੰਨ ਲੰਬਾ ਬੱਕਰੀ ਦਾ ਵੀ ਇਹ।
ਹਾਂ ਜੀ।
ਇਹ ਕੈ ਸੂਏ ਹੋ ਗਈ ਜੀ?
ਇਹ ਪਹਿਲੇ ਦੂਜੇ ਸੂਏ ਸੂਈ ਹੀ ਹੈ ਜੀ।
ਐਡਾ ਤਾਂ ਕੰਨੇ ਨਹੀਂ ਮੈਂ ਸਾਰੇ ਪੰਜਾਬ 'ਚ ਦੇਖਣਾ।
ਹਾਂ ਜੀ।
ਅੱਛਾ ਜੀ, ਦੂਜੇ ਸੂਏ।
ਹਾਂ ਜੀ।
ਮੇਰਾ ਖਿਆਲ ਲੰਬੀ ਵੀ ਬਹੁਤ ਹੋਣੀ, 5 ਫੁੱਟ ਬੱਕਰੀ।
ਹਾਂ ਜੀ, ਹਾਂ ਹਾਂ ਹਾਂ, ਲੰਬੀ ਬਹੁਤ ਆ।
ਹਾਂਜੀ, ਤੇ ਤੋਰਿਓ ਜੀ ਮਾੜਾ ਜਿਹਾ ਉੱਥੇ ਤੱਕ ਗੇੜਾ ਦਿਓ ਇਹਨੂੰ।
ਤੋਰੀ ਮੜਾ ਤੋਰਿਓ।
ਹਾਂਜੀ, ਬਹੁਤ ਵਧੀਆ ਤੋਰ ਹੈ
ਫੇਰ ਲੈ ਜੀ ਬੇਬੇ, ਫੇਰ
ਉਰੇ ਲਿਆ ਲਿਆ ਲਿਆ।
ਪੱਠ ਦੀ, ਬਹੁਤ ਵਧੀਆ ਤੋਰ ਹੈ ਪੱਠ ਦੀ, ਬਹੁਤ ਵਧੀਆ
ਲੈ ਜੀ, ਲੰਘ ਜਾ।
ਉੱਥੋਂ ਲਾਇਆ ਚੱਕ ਕੇ ਅੰਦਰ।
ਸੁਨੱਖੀ ਹੈ, ਮੜਕਣੀ ਤੋਰ ਹੈ ਬੱਕਰੀ ਦੀ। ਤੇ ਬਹੁਤ ਬੰਦਾ ਇਹਦਾ ਮੇਰਾ ਖਿਆਲ ਵੀ ਕੰਨਾਂ ਦੀ ਵਜਨ ਨੇ ਮਾਰ ਲਈ।
ਹਾਂ ਜੀ, ਹਾਂ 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 ਹਾਂ।
ਹਾਂਜੀ, ਇਹ ਦੰਦ ਦਿਖਾਇਓ ਜੀ। ਕਹਿ ਇਹ ਵੇਚਣੀ ਤਾਂ ਨਹੀਂ ਜੀ ਤੁਸੀਂ?
ਨਾ ਜੀ, ਵੇਚਣੀ ਨਹੀਂ ਆਪਾਂ ਨੇ।
ਦੰਦ ਵੀ 6 ਹੈ ਪੱਠ, ਇੱਕ ਸੂਏ ਹੈ ਜੀ।
ਹਾਂ ਜੀ।
ਅੱਛਾ ਜੀ, ਬਹੁਤ ਸੁਨੱਖੀ ਬਾਈ ਦੀ ਬੱਕਰੀ ਹੈ, ਸਾਰੇ ਮਾਲ ਦਾ ਸ਼ਿੰਗਾਰ ਹੈ
ਤੇ ਆ ਛੇਲਾ।
ਹਾਂ ਜੀ।
ਤੇ ਦਿਲ ਦਾ ਇਹਦੇ ਦਾ ਹਾਰ ਹੈ।
ਹਾਂ ਜੀ।
ਬਹੁਤ ਵਧੀਆ
ਇਹਨਾਂ ਦੇ ਹੌਸਲੇ ਤੁਰੇ ਫਿਰਦੇ ਆ ਜੀ।
ਬਾਈ ਇਹਨਾਂ ਦੇ ਹੌਸਲੇ ਦੇ ਨਾਲ ਤੁਰਿਆ ਫਿਰਦਾ ਹੈ।
ਜਦੋਂ ਅਗਲਾ ਪੁੱਛਦਾ ਵੀ ਸਮੈਲ ਦੀਆਂ ਬੱਕਰੀਆਂ ਨੇ, ਦੇਖ ਕੇ ਸਾਨੂੰ ਐ ਨਹੀਂ ਪੁੱਛਦਾ ਅਗਲਾ ਸਮੈਲ ਦੇ ਮੁੰਡੇ ਵਾਲਾ, ਅਗਲਾ ਸਮੈਲ ਦੀਆਂ ਬੱਕਰੀਆਂ ਨੇ ਪੁੱਛਦਾ ਜੀ।
ਹਾਂਜੀ, ਤੇ ਆਹ ਤੁਹਾਡਾ ਛੇਲਾ ਦਿਖਾਓ ਜੀ, ਇਹਨੂੰ ਅੱਡ ਕਰੋ ਜੀ ਇੱਧਰਲੇ ਪਾਸੇ।
ਇਹਦੀ ਮਾਂ ਵੀ ਦਿਖਾਇਓ ਜੀ ਕਿਹੜੀ ਹੈ।
ਇਹਦੀ ਮਾਂ ਵੀ ਦਿਖਾਓ ਜੀ।
ਇਹਦੀ ਮਾਂ ਵੀ ਦਿਖਾਉਣੇ ਜੀ, ਉਹ ਪੱਟ ਲਿਆ ਫੜ ਕੇ ਫਲੀ ਮੂਹਰੇ ਖੜੀ ਹੈ।
ਕੈ ਮਹੀਨਿਆਂ ਦਾ ਬੱਚਾ ਹੋ ਗਿਆ ਜੀ?
ਇਹ ਬੱਚਾ ਹੋ ਗਿਆ ਜੀ 6 ਮਹੀਨਿਆਂ ਦਾ।
ਕੰਨ ਬੱਚੇ ਦੇ ਬਹੁਤ ਲੱਗਿਆ ਹੈ ਯਾਰ, ਇਹ ਕੰਨ ਕਿੱਥੋਂ?
ਹਾਂ ਜੀ, ਹਾਂ।
ਤੇ ਜਨਾਬ ਮੈਂ ਰੋਜ਼ ਮੇਲਿਆਂ ਗੇਲਿਆਂ 'ਚ ਫਿਰਦਾ ਤੇ ਰੋਜ਼ ਮੰਡੀਆਂ 'ਚ ਫਿਰਦਾ, ਮੈਨੂੰ ਐਡਾ ਕੰਨੇ ਨਹੀਂ ਲੱਭਿਆ ਕਿਸੇ ਬੱਕਰੀ ਦਾ।
ਹਾਂ ਜੀ, ਹਾਂ, ਸਹੀ ਆ ਗੱਲ।
ਇਹ ਪੁਰਾਣਾ ਖਰਨਾ ਤੁਸੀਂ ਹਜੇ ਸਾਹਮਣੇ ਬਹੁਤ ਬੈਠੇ ਹੋ।
ਸਾਹਮਣੇ। ਹਾਂ ਜੀ, ਹਾਂ, ਇਹ ਨਹੀਂ ਗਮਾਉਂਦੇ ਅਸੀਂ ਜਿੰਨਾ ਚੱਕਰ ਜਿਉਂਦੇ ਆ।
ਜਨਾਬ ਤੁਹਾਡਾ ਧੰਨਵਾਦ ਕਰਦਾ ਮੈਂ, ਤੁਸੀਂ ਇੰਨਾ ਖਰਨਾ ਇੰਨੇ ਸਾਲਾਂ ਪਿੱਛੋਂ ਇਹ ਕਿੱਥੇ ਲਕੋਈ ਬੈਠੇ ਸੀ?
ਹਾਂ ਜੀ।
ਕਿਹੜੀ ਪੇਟੀ ਦੇ ਵਿੱਚ ਬੰਦ ਰੱਖਦੇ ਹੋ ਤੁਸੀਂ?
ਬਾ ਪੇਟੀ ਦਾ ਆਪਾਂ ਨੇ ਨਾ ਕਦੇ ਇਹਨਾਂ ਦੀ ਵੀਡੀਓ ਬਣਾਈ ਤੀ, ਨਾ ਹੀ ਲਾਈਨ ਵਾਲੇ ਨੂੰ ਲਵੇ ਖੜਨ ਦਿੰਦੇ ਆ।
ਇਹ ਜੀ ਸਾਨੂੰ ਤਾਂ ਫਿਰ ਮਾਲ ਕਈ ਦਿਨਾਂ ਤੋਂ ਬਾਈ ਦਾ ਫੋਨ ਆਇਆ ਬਾਹਰੋਂ, ਕੈਨੇਡਾ ਅਮਰੀਕਾ ਚੋਂ, ਸਾਊਦੀ ਅਰਬ ਬੈਠੇ ਨੇ ਕਾਤਰ ਭਾਈ ਮੰਗਾ ਜੀ, ਉਹਨਾਂ ਦੀਆਂ ਬੜੀਆਂ ਬੜੀਆਂ ਫਰਮਾਇਸ਼ਾਂ ਤੁਹਾਡੇ ਮਾਲ ਤੇ ਆਈਆਂ ਨੇ, ਕਿਸੇ ਦੇ ਹੋਰ ਮਾਲ ਤੇ ਆਈਆਂ ਨਹੀਂ, ਵੀ ਬਾਈ ਦੇ ਮਾਲ ਦਾ ਹਾਲ ਚਾਲ ਪੁੱਛੋ ਜਾ ਕੇ।
ਹਾਂ ਜੀ। ਹਾਂ ਜੀ। ਹਾਂ, ਆਈਆਂ ਨੇ। ਹਾਂ ਜੀ, ਆਈਆਂ ਨੇ ਜੀ। ਹਾਂ ਜੀ, ਉਹਦੇ ਯਾਰ ਬੇਲੀ ਦੀ ਜਿਨ੍ਹਾਂ ਨੂੰ ਅੱਜ ਤੱਕ ਅਸੀਂ ਵੀ ਨਹੀਂ ਹਜੇ ਜਾਣਦੇ।
ਹਾਂਜੀ, ਤੇ ਬਾਈ ਜੀ ਸੇਲ ਕੇ ਲਈ ਤਾਂ ਨਹੀਂ ਹੈ?
ਨਾ ਜੀ।
ਅੱਛਾ ਜੀ,
ਜੇ ਕੋਈ ਹੋਵੇ ਯਾਰ ਬੇਲੀ ਦਾ ਕੋਈ ਨਾ, ਆਪਾਂ ਅਗਲੇ ਦਾ ਲਾਣੇਦਾਰ ਦਾ ਖਾਸ ਹੋਵੇ ਤਾਂ ਨਾਰਾਜ਼ ਵੀ ਨਹੀਂ ਕਰਦੇ।
ਆ ਬਈ ਖੀਰਾ ਬੱਚਾ ਹੈ ਨਾ?
ਖੀਰਾ ਹੀ ਖੀਰਾ।
हाँ जी हाँ जी, खीरा है।
ਹਾਂ ਜੀ, ਖੀਰ
वाह जी वाह, इसकी माँ दिखाओ
6 ਮਹੀਨੇ ਦਾ। ਇਹਦੀ ਮਾਂ ਕਿਹੜੀ ਹੈ ਜੀ?
ਇਹਦੀ ਮਾਂ ਖੜੀ ਹੈ, ਪਰ ਜਾ
जी।
ਆਹਾ।
ਪੁੱਤ ਪਿੱਛੇ ਹਟ, ਬੱਕਰੀ ਇਧਰਲੇ
ਹਾਂ ਜੀ ਹਾਂ।
माँ
ਪਾਸੇ ਆ, ਇਧਰਲੇ ਪਾਸੇ।
ਆਹ ਬੱਕਰੀ ਦਾ ਬੱਚਾ ਹੈ।
बकरी का बच्चा है जी, इसी का।
ਹਾਂ ਜੀ, ਇਸੇ ਦਾ ਬੱਚਾ। ਹਾਂ ਜੀ।
क्या ब्यात होगी जी?
ਇਹ ਬੱਕਰੀ ਇਹ ਹੋ ਗਈ ਹੋ ਜੀ ਚੌਥੇ ਪੰਜਵੇਂ।
हाँ जी, देखो जी बकरी का बहुत अच्छा कान है, बहुत लंबा कान है, बहुत चौड़ाई में कान है। ते 4-5 सुए हो गई होगी जी, हैं?
ਹਾਂ ਜੀ, ਹਾਂ, ਹੋ ਗਈ ਪੰਜਵੇਂ ਸੂਏ ਆ।
हाँ, चिट्टी आंख की बकरी है, पूरे दांतों वाली, बहुत अच्छी क्वालिटी की बकरी है,
ਇਹਨਾਂ ਦੀਆਂ ਉਹ ਮਾਮਾ ਲੈ ਕੇ ਆਏ ਸੀ, ਅਸੀਂ ਨੇ ਸਾਂਭ ਰੱਖੀਆਂ ਨੇ ਬੱਕਰੀ ਦੇ ਹਿਸਾਬ ਨਾਲ। ਬੱਕਰੀ ਦੀ ਤੀਜੀ ਪੀੜ੍ਹੀ ਹੋ ਗਈ ਸਾਡੇ ਲਵੇ, ਪਰ ਗਮਾਈ ਨਹੀਂ।
पाकिस्तानी बकरियां।
भाई इस्माइल जी की रखी हुई। ਵਾਹ ਜੀ ਵਾਹ ਜੀ, ਧੰਨਵਾਦ ਜੀ। ਤੇ ਛਾਂ ਚ ਇਹ ਚਰਨਗੀਆਂ ਸੂਇਆਂ ਤੇ, ਸੜਕਾਂ ਤੇ, ਨਹਿਰਾਂ ਤੇ, ਤੇ ਦੋ ਪਾਲੀ ਇਹਨਾਂ ਦੇ ਨਾਲ ਜਾਂਦੇ ਨੇ ਜੀ।
ਹਾਂ ਜੀ। ਹਾਂ ਜੀ। ਹਾਂ ਜੀ।
आज 70-80 पशु हैं भाई साहब के पास, बहुत अच्छी क्वालिटी की बकरियां हैं।
ਹਾਂ ਜੀ।
बहुत मनोरंजन पसंद होया हमारा देखने के लिए। ये क्या दांत है जी?
ਹਾਂ,
ਇਹ ਚੌਗੀ ਹੈ।
ਚੌਗੀ ਆ ਤਾਂ ਹੀ।
चौगी हो गई जी, चौगी।
ਹਾਂ ਜੀ।
ਆ ਪੱਠਾ ਨਹੀਂ ਫੜਾ, ਦੋ ਦੰਦ।
हाँ जी, है जी, हेड पट्ठ है जी, अभी क्रॉस नहीं हुई जी।
ਹਾਂ ਜੀ, ਦੋ ਦੰਦ।
ਨਾ ਜੀ ਨਾ।
ਨਾ ਜੀ, ਨਾ ਨਾ ਨਾ।
कान इसके भी बहुत चौड़े हैं भाई।
ਹਾਂ।
ऐसी ऐसी क्वालिटियां कहीं कहीं पाएंगी नहीं, मिलती भी नहीं।
ਨਹੀਂ ਮਿਲਦੀਆਂ ਜੀ।
ये क्वालिटी तो देखने के लिए मिलती भी नहीं कहीं। पाकिस्तानी बकरी है बहुत अच्छी, तोर मड़कनी,
ਸਹੀ ਹੈ ਜੀ। ਹਾਂ ਬੱਬੂ, ਉਹ ਪੱਟ ਲਿਆ, ਫੜ ਪੂਛੜੀ ਫੜ ਕੇ, ਪੂਛੜੀ
बहुत अच्छी क्वालिटी की बकरियां। ਇਹਦੀ ਵੀਡੀਓ ਬਣਾਓ ਜੀ। ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਮਾਲ।
ਚੱਲ ਮਾ ਲੇਲ ਦੀ ਮਾਰੂ। ਹਾਂ ਜੀ, ਪੂਰੀ ਬਈ।
ਆ ਗਈ ਪੂਰੀ ਬਈ।
ਚੰਗਾ ਬਾਈ ਦਾ ਹਾਲ ਚਾਲ। ਲਓ ਜੀ, ਇਹਦੀ ਪੂਰੀ ਪੜਦੀ ਬਣਾਓ ਜੀ।
ਇੱਕ ਹੋਰ ਤੀ ਪੂਰੀ ਬੱਕਰੀ ਚੌਕਣੇ ਚੌਕਣੇ ਪਿੰਡੇ ਵਾਲੀ।
ਹਾਂ, ਹੋਰ ਲਿਆਓ, ਇੱਕ ਪੂਰੀ ਬੱਕਰੀ ਹੈ। ਹਾਂਜੀ ਹਾਂ,
ਪਤਲੇ ਪਿੰਡੇ ਵਾਲੀ। ਹਾਂ, ਉਹ ਕਿੱਥੇ ਆ ਗਈ?
ਇਹ ਦੇਖੋ ਜੀ।
ਆ ਹੀ ਬੈਠੇ ਆ, ਲਿਆ ਇਹਨੂੰ ਨਿਕਲ।
ਉਹ ਬੈਠੀ ਆ ਉੱਥੇ ਲੈ ਆਇਆ ਠਾਲ ਕੇ।
ਹਾਂ ਜੀ, ਇੱਕ ਖੀਰੀ ਪੱਠਾ ਜੀ।
ਅਬਲਕ ਬੱਕਰੀਆਂ ਨੇ ਪੁਰਾਣੀਆਂ।
ਹਾਂ ਹਾਂ ਹਾਂ,
ਹਾਂ ਜੀ।
ਇੱਕ ਆ ਪੱਠੇ ਫੈੜ ਹੈ ਜੀ।
ਇਹ ਫੈੜ ਜੀ ਤੋਤਾ ਨਸਲ ਕ੍ਰਾਸ ਚੋਂ ਪੈਂਦੀ ਹੈ ਜੀ।
ਹਾਂ ਜੀ, ਹਾਂ, ਖੀਰੀ ਹੈ ਜੀ ਹਜੇ। ਹਾਂ ਜੀ, ਖੀਰੀ ਹੈ ਜੀ ਇਹ।
ਇਹ ਭਾਈ ਸਾਹਿਬ ਨੇ ਬੱਕਰੀ ਤੋਤਾ ਨਸਲ ਕ੍ਰਾਸ ਚੋਂ ਪਤਾ ਨਹੀਂ ਕਿੱਥੋਂ ਲੈਂਦੀ ਹੈ ਜੀ ਇਹ।
ਹਾਂ ਜੀ।
ਇਹ ਕੋਈ ਅਲੱਗ ਹੈ ਜੀ,
ਫੜ ਕੇ ਰੱਖ ਇਹਨੂੰ।
ਨਾ ਜੀ ਨਾ, ਪਿੱਛੇ ਹੈ ਜੀ ਮਾਲ ਦੇ।
ਵਿੱਚੇ ਜੀ
ਹਾਂ ਜੀ, ਮਾਲ ਦੇ ਜੀ।
ਉੱਥੇ ਮੂਰੇ ਫੜ ਕੇ
ਬਸ ਪ੍ਰਮਾਤਮਾ ਨੇ ਕਾਪੀ ਭਰਤੀ,
ਹਾਂ ਜੀ, ਹਾਂ ਹਾਂ।
ਉਧਰ ਨੂੰ ਲੈ ਕੇ ਜਾ।
ਕੁਦਰਤੀ ਘੜਤੀ।
ਹਾਂ ਜੀ, ਹਾਂ।
ਤੋਤਾ ਨਸਲ ਚ ਪੈਂਦੀ ਹੈ ਬੱਕਰੀ, ਬਹੁਤ ਸਿਰਾ ਹੈ।
ਆ ਲੈ। ਇਹਦੇ ਲਵੇ ਲਾ ਲਾ ਪੂਰੀ ਦੀ।
ਆ ਬੱਕਰੀ ਦਿਖਾਓ ਪੂਰੀ।
ਆਹ ਪੂਰੀ ਬੱਕਰੀ ਦਿਖਾਓ ਜੀ।
ਦੰਦ ਦਿਖਾਓ ਜੀ।
ਦੰਦ ਪੂਰੇ ਦੰਦ ਆ ਜੀ ਇਹ।
ਆ ਪੱਠ ਇਸੇ ਬੱਕਰੀ ਦੀ ਆ।
ਉਹ ਬੜੀ ਬੱਕਰੀ ਦੀ ਆ।
ਪਈ ਨੀ।
ਹਾਂ, ਇਹ ਇਸੇ ਬੱਕਰੀ ਦੀ ਪੱਠ ਹੈ ਇਹ।
ਮਾਮਾ ਧੀਆਂ ਨੇ।
ਦੇਖ ਸਕਦੇ ਹੋ, ਮਾਮਾ ਧੀਆਂ ਨੇ।
ਹਾਂ ਜੀ।
ਮਾਵਾਂ ਧੀਆਂ ਨੇ ਜੀ।
ਹਾਂ, ਮਾਮਾ ਧੀਆਂ ਨੇ।
ਹਾਂ ਜੀ, ਹਾਂ ਹਾਂ।
ਇਹਦੀ ਉਹ ਪੱਠ ਹੈ,
ਪੱਠ ਆਈ।
ਹਾਂ ਜੀ, ਹਾਂ।
ਹਾਂ।
ਇਹ ਮਾਂ ਹੈ, ਲਾਤੀ ਹੈ,
ਹਾਂ ਜੀ, ਠੀਕ ਆ।
ਨਾ, ਉਹ ਮਾਂ ਧੀ ਹੈ।
ਇੱਕ ਪੱਠ ਇਹਦੀ ਹੋਰ ਆ ਨਹੀਂ, ਉਹਨੂੰ ਛਾਲ ਕੇ ਕਿੱਥੇ ਪੂਰੀ ਪੱਠ?
ਆ ਮਾਂ ਹੈ,
ਹਾਂ, ਉਹ ਮਾਂ।
ਨਹੀਂ ਜੀ, ਆਹ ਹੈਗੀ ਮਾਂ ਤਾਂ।
ਆ ਮਾਂ ਹੈ ਜੀ,
ਆਹ ਮਾਂ, ਅੱਛਾ
ਆ ਮਾਂ ਜੀ, ਹਾਂ।
ਉਹ ਪੱਠ
ਆ ਧੀ ਹੈ।
ਧੀ ਹੈ ਜੀ।
ਲਈ, ਉਹ ਬੈਠੀ ਛਾਲ ਕੇ।
ਠੀਕ ਹੈ, ਉਹ ਇਹਦੀ ਧੀ ਹੈ।
ਆ
ਅੱਛਾ ਜੀ,
ਤੇ
ਬੱਕੀਆਂ ਤੇਰੀਆਂ
ਇਹਦੀ
ਦੂਜੇ ਸੂਏ ਦੀ ਹੈ।
ਡੱਬੀ ਪੱਠ ਜਿਹੜੀ ਪੈਂਦੀ ਆ ਇਹਦੇ ਮਗਰ।
ਧੀ ਫਿਰ ਇਹ ਤੋਂ ਵੱਡੀ ਹੋ ਗਈ ਹੈ ਨਾ ਕੱਦ
ਦੂਜੇ ਸੂਏ ਦੀ ਹੈ, ਹਾਂ ਜੀ ਇਹ।
ਧੀ ਤਾਂ ਇਹ ਤੋਂ ਵੱਡੀ ਹੋਣੀ ਹੈ ਜੀ,
ਚ।
ਵੱਧ ਕਰ ਗਈ ਕੱਦੇ ਇਹ ਤਾਂ
ਕੱਦ ਬਹੁਤ ਕਰ ਗਈ।
ਹਾਂ।
ਲਿਆ ਬਈ, ਲਿਆ ਲਿਆ ਲਿਆ, ਇੱਕ ਦੋ ਲਿਆ ਹੋਰ।
ਇਹ ਚਾਰ ਦੰਦ ਹੋ ਗਈ ਜੀ, ਅਸੀਂ ਨੇ ਭਰਾਈ ਨਹੀਂ ਹਜੇ।
ਅੱਛਾ ਜੀ, ਗੱਬਣੇ ਕ੍ਰੋਸ ਹੈ ਇਹ, ਗੱਬਣ ਹੈ ਸ਼ੈਲੀ ਪਹਿਲੇ ਸੂਏ।
ਹਾਂ ਜੀ। ਹਾਂ ਜੀ, ਹਾਂ, ਕਰਾਓ ਸਕਦੇ।
ਹਾਂ ਜੀ।
ਹਾਂਜੀ ਹਾਂਜੀ, ਗੱਬਣ ਹੈ ਇਹ।
ਇਹ ਨਿਆਣੀ ਲੱਗ ਗਈ ਜੀ ਬਸ ਬੱਕਰਿਆਂ ਨੂੰ।
ਹਾਂ, ਨਿਆਣੀ, ਚਲੋ ਕੋਈ ਨਿਆਣੀ ਨਹੀਂ ਜੀ, ਸੂਣ ਵਕਤ ਕੱਦ ਕਰ ਜੂਗੀ। ਬਹੁਤ ਵਧੀਆ ਕੁਆਲਿਟੀ ਹੈ, ਨਾਗਰੀ ਬੀਟਲ ਹੈ, ਜਮਾ
ਹਾਂ ਜੀ। ਹਾਂ ਜੀ, ਹਾਂ।
ਹਾਂ ਜੀ।
ਪਿਓਰ ਚੀਜ਼ ਹੈ।
ਹਾਂ ਜੀ।
ਹਾਂਜੀ, ਇਹ ਕਾਲੀ ਡੱਬੀ ਹੈ ਜੀ, ਇਹ ਵੀ ਵਧੀਆ ਚੀਜ਼ ਹੈ, ਬੱਕਰੀ ਬਹੁਤ ਅਸਲੀ ਹੈ।
ਹਾਂ, ਇਹ ਕਾਲੀ ਡੱਬੀ ਹੈ। ਹਾਂ ਜੀ।
ਕਾਹਦੀ ਪਾਕਿਸਤਾਨਾਂ ਦਾ ਲੋਕ ਕਹਿੰਦੇ ਸੀ ਪਾਕਿਸਤਾਨੀ ਪੰਜਾਬ ਚੋਂ ਮੁੱਕ ਗਈਆਂ।
ਨਹੀਂ ਜੀ, ਮੁੱਕਦੀਆਂ ਨਹੀਂ ਹਨ। ਪਾਕਿਸਤਾਨ ਵਾਲਿਆਂ ਨੂੰ ਕਹਿਤਾ ਆਪਾਂ ਨੇ ਵੀ ਜਿੰਨੀਆਂ ਮਰਜ਼ੀ ਲੈ ਜਾਓ ਸਾਤੋਂ ਆ ਕੇ,
ਹਾਂ ਜੀ, ਹਾਂ। ਆਹ ਨੇ ਜੀ ਡੱਬੀਆਂ, ਇਹ ਨਾਗਰੀਆਂ।
ਹਾਂ ਜੀ।
ਹਾਂ ਜੀ, ਹਾਂ।
ਹਾਂ।
ਕੋਈ ਮਾਲ ਦਾ ਤੋੜਾ ਨਹੀਂ।
ਹਾਂ ਜੀ।
ਪਾਕਿਸਤਾਨ ਦੇ ਵਿੱਚ ਜਿੰਨੀਆਂ ਹੀ ਬੱਕਰੀਆਂ ਨੇ ਉਹ ਇੱਥੇ ਪੰਜਾਬ 'ਚ ਵੀ ਨੇ।
ਹਾਂ, ਪੰਜਾਬ ਚ ਨਹੀਂ।
ਹਾਂ, ਕੋਈ ਪਾਕਿਸਤਾਨ ਦੂਰ ਨਹੀਂ, ਸਾਡਾ ਭਾਈ ਹੈ ਪਾਕਿਸਤਾਨ, ਲਵੀ ਹੈ। ਲਾਹੌਰ ਟੱਪ ਪਾਕਿਸਤਾਨ, ਲਾਹੌਰ ਟੱਪ ਹਿੰਦੁਸਤਾਨ।
ਸਹੀ ਹੈ। ਪਾਕਿਸਤਾਨ। ਹਾਂ
ਹਾਂ ਜੀ,
ਕਿਉਂ ਇਹ ਤਾਂ ਸਰਕਾਰਾਂ ਦੀਆਂ ਲੜਾਈਆਂ ਨੇ, ਆਪਣੀਆਂ ਕੋਈ ਲੜਾਈਆਂ ਨਹੀਂ।
ਸਹੀ ਗੱਲ ਹੈ। ਲਾਣੇ ਦਾ।
ਪਾਕਿਸਤਾਨ ਦਾ ਸਾਡਾ ਭਾਈਚਾਰਾ, ਅਸੀਂ ਪਾਕਿਸਤਾਨ ਦੇ ਭਾਈਚਾਰੇ, ਬੱਕਰੀਆਂ ਵਾਲਿਆਂ ਦੇ ਬੱਕਰੀਆਂ ਵਾਲੇ ਯਾਰ ਹੁੰਦੇ ਨੇ, ਬੱਕਰੀਆਂ ਵਾਲਿਆਂ ਨਾਲ ਬੱਕਰੀਆਂ ਵਾਲਿਆਂ ਦੇ ਪਿਆਰ ਹੁੰਦੇ ਨੇ।
ਜਾ। ਹਾਂ ਜੀ, ਹਾਂ ਜੀ, ਹਾਂ ਜੀ। ਪਿਆਰ ਹੁੰਦੇ ਨੇ, ਸਹੀ ਆ ਗੱਲ।
ਹਾਂਜੀ, ਬੱਕਰੀਆਂ ਵਾਲਿਆਂ ਨਾਲ ਬੱਕਰੀਆਂ ਵਾਲਿਆਂ ਦੇ ਪਿਆਰ ਹੁੰਦੇ ਨੇ ਤੇ ਬੱਕਰੀਆਂ ਵਾਲੇ ਬੱਕਰੀਆਂ ਵਾਲਿਆਂ ਦੇ ਯਾਰ ਹੁੰਦੇ ਨੇ ਤੇ ਦਿਲਾਂ ਦੇ ਦਿਲਦਾਰ ਹੁੰਦੇ ਨੇ, ਚੰਗੇ ਇਹਨਾਂ ਦੇ ਦੀਦਾਰ ਹੁੰਦੇ ਨੇ।
ਸਹੀ ਹੈ ਜੀ ਗੱਲ। ਬੇਸ਼ੱਕ, ਬੇਸ਼ੱਕ।
ਹੈਂ। ਅੱਛਾ ਜੀ ਸਬਰੂ ਜੀ, ਸਾਰਾ ਮਾਲ ਤੁਹਾਡਾ ਦਿਖਾਤਾ ਅਸੀਂ ਨੇ, ਸਾਰੇ ਦੀ ਸ਼ਾਟ ਮਾਰ ਲਓ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ ਬਾਈ ਤਾਰੀ ਘੁੰਡ ਚੱਕ ਕੱਢੀ ਫੁਲਕਾਰੀ ਤੇ ਰੱਖੀ ਸਬਰੂ ਦੇ ਨਾਲ ਯਾਰੀ।
ਹਾਂ, ਸਦਰ ਦੇ ਨਾਲ ਯਾਰੀ ਵਿਸਾਖੀ ਆ।
ਖੁਸ਼ ਹੋ ਜੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਹੁਣ ਬਾਈਆਂ ਦੀਆਂ ਸਾਰੀਆਂ ਬੱਕਰੀਆਂ ਵੀ ਦੇਖ ਸਕਦੇ ਹੋ।
ਇੱਕ ਮਿੰਟ ਆਪਾਂ ਠਾ ਦਿੰਦੇ।
ਬਾਈ ਆਹ ਛੇਲਾ, ਆਹ ਛੇਲਾ ਨਹੀਂ ਦਿਖਾਇਆ
ਇਹ ਵੀ। ਹਾਂ ਜੀ, ਇਹ ਰਹਿ ਗਿਆ ਜੀ।
ਯਾਰ, ਇਹ ਛੇਲਾ ਰਹਿ ਗਿਆ, ਪਾਕਿਸਤਾਨੀ ਛੇਲਾ।
ਹਾਂ ਜੀ,
ਬਹੁਤ ਵਧੀਆ ਛੇਲਾ ਬਾਈ ਸਬਰੂ ਦਾ, ਪਾਕਿਸਤਾਨੀ ਛੇਲਾ।
ਹਾਂ ਜੀ। ਇਸੇ ਬੱਕਰੀ ਦਾ ਇਹ ਦੋਹਤਾ ਹੈਗਾ, ਜਿਹੜੀ ਆ ਕਾਲੀ ਬੱਕਰੀ ਆ ਦੋਹਤਾ ਜੀ।
ਇਸ ਬੱਕਰੀ ਦਾ ਦੋਤਾ ਹੈ ਜੀ।
ਹਾਂ ਜੀ।
ਬਾਈ ਸਬਰੂ ਦਾ ਛੇਲਾ ਪਾਕਿਸਤਾਨੀ ਵੀ ਰੱਖਿਆ ਹੈ, ਬਹੁਤ ਵਧੀਆ ਛੇਲਾ ਹੈ।
ਇਹ ਵੀ ਖੀਰਾ ਹੈ,
ਹਜੇ ਖੀਰਾ ਬੱਚਾ ਜੀ,
ਖੀਰਾ ਜੀ, ਖੀਰਾ।
ਖੀਰਾ ਜੀ, ਖੀਰਾ ਖੀਰਾ।
ਖੀਰਾ ਬੱਚਾ ਜੀ, ਖੀਰਾ।
ਜਮਾ ਕੱਚਾ ਖੀਰਾ ਹੈ ਇਹ ਦੁੱਧ ਪੀਣ ਵਾਲਾ।
ਤੇ ਨੀਚੇ ਸੇ ਦੇਖੋ ਜੀ ਇਸਕੋ, ਬਹੁਤ ਵਧੀਆ ਹੈ, ਨਾਲ ਸੂਤ ਬੱਕਰੇ ਦਾ। ਚਲੋ ਜੀ, ਵੀਡੀਓ ਨੂੰ ਵਧਾਓ ਬਸ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵੀਡੀਓ ਜੇਕਰ ਵੀਰਾਂ ਨੂੰ ਵਧੀਆ ਲੱਗਦੀ ਹੈ ਤਾਂ ਅੱਗੇ ਤੋਂ ਅੱਗੇ
ਲੱਗ ਜਾਇਆ ਕਰੋ ਫਟਾਫਟ, ਇਹਨਾਂ ਦੀਆਂ ਜਿਹੜੀਆਂ ਪਾਕਿਸਤਾਨੀ ਗਾਈਆਂ ਨੇ ਕੱਢ ਲਓ, ਮਿੰਟ
ਹੁਣ ਕੱਢ ਲੈਣਾ
ਸ਼ੇਅਰ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ।
ਮਾਰੋ, ਸਾਰੇ ਜਣੇ ਖੋਲੋ ਕਦਾ ਕਦਾ ਤਾਂ ਹੋ ਗਿਆ ਕੰਮ
ਹਮੇ
ਤੇ
ਤਾਂ।
ਗਾਨੇ ਲਿਆ ਖੋਲੋ।
ਬਾਈਆਂ ਦੀਆਂ ਬੱਕਰੀਆਂ ਹੋਰ ਵੀ ਰਹਿੰਦੀਆਂ ਸੀ, ਚਲੋ ਕੋਈ ਨਾ, ਅੱਗੇ ਹੋਰ ਵੀਡੀਓ 'ਚ ਵੀ ਬਾਈਆਂ ਦੀਆਂ ਬੱਕਰੀਆਂ ਦਿਖਾਇਆ ਕਰਾਂਗੇ।
ਖੋਲੋ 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 ਖੋਲੋ। ਜਿਹਦੇ ਕਰਕੇ ਵੀ ਦੋ ਵਾਰੀ ਉਹ ਕਰਨੀ
ਤੇ ਵੀਡੀਓ ਵੱਡੀ ਹੋ ਜਾਣੀ ਸੀ ਇਸ ਲਈ, ਨਹੀਂ ਤਾਂ ਸਾਰੀਆਂ ਬੱਕਰੀਆਂ ਦਿਖਾਉਂਦੇ ਬਾਈਆਂ ਦੀਆਂ।
ਇਹ ਬਣਾਉਣੀ ਪਊਗੀ।
ਤੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ ਜੀ।